ਅੱਜ ਨਾ ਤੁਹਾਨੂੰ ਆਪਾਂ ਇਹੋ ਜਿਹੇ ਮਿਸਤਰੀ ਨਾਲ ਮਿਲਾਉਣਾ ਜਿਹਨੇ ਪਾਵਰ ਸਟੀਅਰਿੰਗ ਬਹੁਤ ਸਸਤੇ ਰੇਟ 'ਚ ਕੀਤਾ ਤੇ ਲੱਗਿਆ ਕੁਝ ਵੀ ਨਹੀਂ ਦੀਂਹਦਾ, ਨਾ ਤਾਂ ਸਿਲੰਡਰ ਲੱਗਿਆ ਦੀਂਹਦਾ ਟਰੈਕਟਰ ਨੂੰ, ਨਾ ਆਰਮੀ ਡੋਲ, ਨਾ ਇਹਦੇ ਲਿਫਟ ਪੰਪ ਲਾਇਆ। ਬਾਈ, ਇਹ ਕੀਤਾ ਤਾਂ ਕੀਤਾ ਕਿਵੇਂ ਆ?
ਦੇਖੋ ਜੀ, ਸਾਹਮਣੇ ਤੁਹਾਡੇ ਜੀ।
ਪਾਵਰ ਸਟੀਅਰਿੰਗ 'ਚ ਮੋੜ ਕੇ ਵਿਖਾ ਬਾਈ ਪਹਿਲਾਂ, ਕਿਸੇ ਦੇ ਮਨ 'ਚ ਕੋਈ ਸ਼ੱਕ ਨਾ ਆਏ। ਜੇ ਬੰਦ ਤੇ ਟਰੈਕਟਰ ਮੁੜੀ ਜਾਂਦਾ ਪਾਵਰ ਸਟੀਅਰਿੰਗ।
ਜਮਾਂ ਬੰਦ ਤੇ ਕੰਮ ਕਰੂਗਾ ਜੀ।
ਹਾਂ, ਫੁੱਲ ਕੰਮ ਕਰੂਗਾ। ਕਿੰਨੇ ਰੁਪਈਆਂ 'ਚ ਬਾਈ ਇਹ ਤਿਆਰ ਕੀਤਾ?
15,000 ਰੁਪਏ ਚ ਜੀ।
15,000 'ਚ ਪਾਵਰ ਕਰਕੇ ਦੇਤਾ ਕਿ ਲੇਬਰ ਆ ਕੱਲੀ?
ਨਾ ਜੀ, ਸਾਰਾ ਟੋਟਲ ਸਮਾਨ ਜੀ।
ਠੀਕ ਆ, 15,000 ਰੁਪਏ ਦੇ ਵਿੱਚ ਸਾਰਾ ਸਮਾਨ ਲਾ ਕੇ ਟਰੈਕਟਰ ਬਾਈ ਪਾਵਰ ਸਟੀਅਰਿੰਗ ਕਰਕੇ ਦਊਗਾ। ਤੇ ਬਾਈ ਕੱਲਾ 855 ਹੀ ਕਰ ਦਾਂਗੇ, ਬਾਕੀ ਟਰੈਕਟਰ ਵੀ ਕਰ ਦੇਗਾ?
ਮਰਜ਼ੀ ਟਰੈਕਟਰ ਜੀ, ਆਲ ਟਰੈਕਟਰ ਜੋ ਵੀ ਹੈ, ਚਿੱਟਾ ਸਕਾਲਟ 35 HMT ਜੋ ਵੀ ਹੈਗੇ ਆ, ਸਭ ਸਭ ਦਾ ਜੀ।
ਠੀਕ ਆ, ਤੇ ਬਾਕੀ ਬਾਈ ਕਹਿੰਦਾ ਐਦੂੰ ਸਸਤੇ ਰੇਟ 'ਚ ਮੈਨੂੰ ਨਹੀਂ ਲੱਗਦਾ ਕਿਤੇ ਪਾਵਰ ਸਟੀਅਰਿੰਗ ਹੋਊਗਾ।
ਦੇਖਣ ਚ ਸਿੰਪਲ ਲੱਗੂਗਾ, ਸਾਦਾ ਜੀ।
ਹਾਂ।
ਹੈਗਾ ਪਾਵਰ ਜੀ।
ਹੈਗਾ ਪਾਵਰ ਆ, ਕੰਮ ਫੁੱਲ ਕਰੂਗਾ ਤੇ
ਇਹ ਕੰਮ ਕਰੂਗਾ ਜੀ ਟਰੈਕਟਰ ਦੇ ਇੰਜਨ ਬੰਦ ਤੇ ਜੀ।
ਠੀਕ ਆ, ਤੇ ਗਾਰੰਟੀ ਕਿੰਨੇ ਚਿਰ ਦੀ ਦਿੰਦਾ ਬਾਈ?
2 ਸਾਲ ਦੀ ਗਾਰੰਟੀ ਦਿੰਦੇ ਆ ਜੀ। ਆਫਲਾਈਨ ਜਾਂ ਕਰ ਲਓ ਆਪਣਾ ਕਹਿ ਲਓ ਵੀ ਲਾਈਫ ਟਾਈਮ।
ਹਾਂ।
ਲਾਈਫ ਟਾਈਮ ਚੱਲਣ ਵਾਲੀ ਚੀਜ਼ ਹੈ ਇਹ, ਖਰਾਬ ਹੋਣ ਵਾਲੀ ਨਹੀਂ।
ਖਰਾਬ ਹੋਣ ਵਾਲੀ ਚੀਜ਼ ਹੀ ਨਹੀਂ ਗੀ। ਨਵੀਂ ਜੁਗਾੜਬਾਜੀ ਕਹਿ ਦਈਏ ਜਾਂ ਨਵੀਂ ਤਕਨੀਕ ਕਹਿ ਦਈਏ, ਬਾਈ ਨੇ ਕੀਤੀ ਆ। ਤੇ ਤੁਸੀਂ ਆਪਦਾ ਟਰੈਕਟਰ ਵੀ ਕਰਵਾ ਸਕਦੇ ਆ। ਬਾਈ, ਆਪਦਾ ਨੰਬਰ ਬੋਲ ਕੇ ਦੱਸ ਦੇ।
7658023003 ਜੀ।
ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਜੀ, ਉੱਥੋਂ ਤੁਸੀਂ ਨੋਟ ਕਰਕੇ ਕੋਈ ਵੀ ਜਾਣਕਾਰੀ ਲੈ ਕੇ ਤੁਸੀਂ ਬਾਈ ਤੋਂ 15,000 ਰੁਪਏ ਦੇ ਵਿੱਚ ਪਾਵਰ ਸਟੀਅਰਿੰਗ ਕਰਾ ਸਕਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ।